ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਬਹੁਤ ਹੀ ਮਹੱਤਵਪੂਰਨ ਸ਼ੋਅ, ਸਾਡੇ ਨਾਲ ਜਸਮੀਤ ਭਾਟੀਆ ਜੀ, landmark immigration ਦੇ ਚੀਫ। Canada ਤੋਂ ਇੱਕ ਤੋਂ ਬਾਅਦ ਇੱਕ ਨਵੇਂ-ਨਵੇਂ ਅਪਡੇਟਸ ਆ ਰਹੇ ਨੇ, ਉਹਨਾਂ ਦੀ ਕਲੈਰਿਟੀ ਹੋਣੀ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਇੱਕ ਹੋਰ ਅਪਡੇਟ ਆਇਆ ਜਿਹਦੇ ਨਾਲ ਸਟੂਡੈਂਟਸ ਦੀ ਜਿਹੜੀ ਐਪਲੀਕੇਸ਼ਨ ਹੈ ਉਹ ਲਿਮਿਟ ਕੀਤੀ ਜਾਣੀ ਹੈ। ਸੋ ਜਸਮੀਤ ਜੀ ਤੋਂ ਇਹਦਾ ਪੂਰਾ ਐਨਾਲਿਸਿਸ ਲੈਂਦੇ ਆ, ਇਹਦਾ ਇੰਪੈਕਟ ਵੀ ਅਸੀਂ ਜਾਣਾਂਗੇ ਕਿ ਕੀ ਇੰਪੈਕਟ ਪਏਗਾ ਔਰ ਸਾਡੇ ਸਟੂਡੈਂਟ ਹੁਣ ਕਿਹੜੀਆਂ ਗੱਲਾਂ ਦਾ ਖਿਆਲ ਰੱਖਣ। ਜਸਮੀਤ ਜੀ, ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਸਮੀਤ ਜੀ। ਜਸਮੀਤ ਜੀ, ਤੁਸੀਂ ਕਿਹਾ ਇੱਕ ਨਵਾਂ ਅਪਡੇਟ ਹੋ ਰਿਹਾ, ਮੈਂ ਚਾਹੂੰਗਾ ਇੱਕ ਤਾਂ ਅਪਡੇਟ ਕਲੀਅਰ ਕਰੋ, ਪੂਰੀ ਕਲੈਰਿਟੀ ਉਹਦੇ ਤੇ ਜ਼ਰੂਰ ਦਿਓ।
ਸੋ ਕੈਨੇਡਾ ਨੇ ਲਾਸਟ ਨਾਈਟ ਅਨਾਉਂਸ ਕੀਤਾ ਹੈ ਕਿ 6 ਲੱਖ 6250 ਫਾਈਲਾਂ ਹੀ ਇਸ ਸਾਲ 'ਚ ਸਬਮਿਟ ਹੋ ਪਾਣਗੀਆਂ 2024 'ਚ। ਇਸ ਤੋਂ ਬਾਅਦ ਕੋਈ ਵੀ ਫਾਈਲ ਸਬਮਿਟ ਹੁੰਦੀ ਹੈ, ਉਹ ਆਟੋਮੈਟਿਕਲੀ ਵਿਡਰਾਅ ਕਰ ਦਿੱਤੀ ਜਾਏਗੀ ਔਰ ਉਹਦੀ ਐਮਬੈਸੀ ਫੀਸ ਵੀ ਰੀਫੰਡ ਕੀਤੀ ਜਾਏਗੀ। ਔਰ ਜਿਹੜਾ ਉਹਨਾਂ ਦਾ ਐਨੂਅਲ ਕੋਟਾ ਹੈ 3,64,000 ਵੀਜ਼ਾ ਕੰਪਲੀਟ ਹੋਣ ਤੋਂ ਬਾਅਦ ਵੀ ਫਾਈਲਾਂ ਨੂੰ ਪ੍ਰੋਸੈਸ ਨਹੀਂ ਕੀਤਾ ਜਾਏਗਾ। ਸੋ ਬਹੁਤ ਹੀ ਵੱਡਾ ਅਪਡੇਟ ਹੈ ਔਰ ਥੋੜਾ ਜਿਹਾ ਮੈਂ ਸਟੂਡੈਂਟਸ ਨੂੰ ਕਹਾਂਗਾ ਕਿ ਆਪਣੀਆਂ ਫਾਈਲਾਂ ਅਸੀਂ ਜਲਦ ਤੋਂ ਜਲਦ ਸਬਮਿਟ ਕਰ ਦਈਏ, because ਇਹ ਕੋਟਾ 4-5 ਮਹੀਨੇ ਤੋਂ ਜ਼ਿਆਦਾ ਟਿਕਣ ਵਾਲਾ ਨਹੀਂ ਹੈਗਾ and we need to see ਕਿ ਕਿੰਨੀਆਂ ਫਾਈਲਾਂ ਹੁਣ ਸਬਮਿਟ ਹੋਈਆਂ, ਕਿੰਨੀਆਂ ਫਾਈਲਾਂ ਸਬਮਿਟ ਨਹੀਂ ਹੋਈਆਂ, ਕਿਉਂਕਿ ਕੈਨੇਡਾ ਬਿਲਕੁਲ ਚਾਹੁੰਦਾ ਕਿ ਜਿਹੜੇ ਵੀ ਬੱਚੇ ਹੁਣ ਕੈਨੇਡਾ ਆਉਣ, ਉਹਨਾਂ ਨੂੰ ਇੱਕ ਕੈਨੇਡੀਅਨ ਐਕਸਪੀਰੀਅੰਸ ਮਿਲੇ, ਕੀ ਕਹਿੰਦੇ ਆ, ਕੈਨੇਡਾ ਆ ਕੇ ਉਹਨਾਂ ਨੂੰ ਇੱਕ ਐਜੂਕੇਸ਼ਨ ਇਦਾਂ ਦੀ ਮਿਲੇ ਜਿਹੜੀ ਉਹ ਕਿਤੇ ਇੰਪਲੀਮੈਂਟ ਕਰ ਸਕਣ ਔਰ ਉਹ ਐਜੂਕੇਸ਼ਨ ਇੰਪਲੀਮੈਂਟ ਕਰਕੇ ਉੱਥੇ ਜਾ ਕੇ ਉੱਥੇ ਸੈਟਲ ਹੋ ਪਾਣ। ਸੋ ਇਹ ਸਾਰੇ ਵੀ ਜਿਹੜੇ ਸਟੈਪਸ ਲਿੱਤੇ ਜਾ ਰਹੇ ਹੈ, it's to improve Canada education system, but ਹਰ ਚੀਜ਼ ਦੇ ਉੱਤੇ ਉਹਨਾਂ ਨੇ ਇੱਕ ਕਲੌਜ਼ ਪਾਤਾ। ਸੋ ਮੈਨੂੰ ਲੱਗਦਾ ਹੈ ਕਿ ਹੁਣ ਕੈਨੇਡਾ ਬਹੁਤ ਹੀ ਸਿਸਟਮੈਟਿਕਲੀ ਚੱਲਣ ਵਾਲਾ ਹੈ ਔਰ ਸਾਰੇ ਸਟੂਡੈਂਟਸ ਨੂੰ ਗਵਰਨਮੈਂਟ ਕਾਲਜਸ ਦੇ ਮੇਨ ਕੈਂਪਸਸ 'ਚ ਐਡਮਿਸ਼ਨ ਲੈਣੀਆਂ ਚਾਹੀਦੀਆਂ ਜਲਦ ਤੋਂ ਜਲਦ।
ਬਿਲਕੁਲ ਠੀਕ ਹੈ ਜਸਮੀਤ ਜੀ। ਜਿਵੇਂ ਕੋਟਾ ਪੂਰਾ ਹੋਣ ਤੋਂ ਬਾਅਦ ਅਗਰ 6 ਲੱਖ 6000 ਤੋਂ ਵੱਧ ਐਪਲੀਕੇਸ਼ਨ ਰਿਸਟ੍ਰਿਕਟ ਹੋ ਜਾਊਗੀ, ਅਗਰ ਕੋਟਾ ਪੂਰਾ ਹੋਣ ਤੋਂ ਬਾਅਦ ਜਿਹੜੀਆਂ ਬਾਕੀ ਐਪਲੀਕੇਸ਼ਨਸ ਨੇ ਉਹ ਵੀ ਨਹੀਂ ਪ੍ਰੋਸੈਸ ਹੋਣੀਆਂ?
ਨਹੀਂ, ਬਿਲਕੁਲ ਨਹੀਂ ਪ੍ਰੋਸੈਸ ਹੋਣੀ ਹੈ। As per the new update, ਉਹਨਾਂ ਐਪਲੀਕੇਸ਼ਨਸ ਨੂੰ ਵਿਡਰਾਅ ਕਰ ਦਿੱਤਾ ਜਾਏਗਾ ਔਰ ਐਮਬੈਸੀ ਫੀਸ ਵੀ ਰੀਫੰਡ ਕਰ ਦਿੱਤੀ ਜਾਏਗੀ।
ਇਹਦਾ ਮਤਲਬ ਹੈ ਸਟੂਡੈਂਟ ਨੂੰ ਫੇਰ ਨੈਕਸਟ ਇਨਟੇਕ ਲਈ ਅਪਲਾਈ ਕਰਨਾ ਪਏਗਾ,
ਦੁਬਾਰਾ ਲਾਣੀ ਪਏਗੀ ਫਾਈਲ ਅਗਲੇ ਸਾਲ 'ਚ।
ਜੀ ਜੀ, ਤੁਸੀਂ ਇਹਦਾ ਇੰਪੈਕਟ ਕੀ ਦੇਖਦੇ ਹੋ? ਸਾਡੇ ਸਟੂਡੈਂਟ ਹੋਰ ਕਿਹੜੀਆਂ ਗੱਲਾਂ ਦਾ ਖਿਆਲ ਰੱਖਣ?
ਸੋ ਇਹਦਾ ਇੰਪੈਕਟ ਇਹ ਹੁੰਦਾ ਕਿ ਕਈ ਵਾਰੀ ਤਾਂ ਆਪਾਂ ਜਿਵੇਂ ਓਪਨ ਸੀ ਨੰਬਰਸ ਔਰ ਬਹੁਤ ਸਾਰੇ ਬੱਚਿਆਂ ਨੂੰ, ਜਿਵੇਂ ਤੁਹਾਨੂੰ ਪਤਾ ਹੀ ਕਿ ਲਾਸਟ ਈਅਰ ਸੁਣਨ ਚ ਆਇਆ ਕਿ 6 ਲੱਖ ਬੱਚਿਆਂ ਨੂੰ ਤਾਂ ਵੀਜ਼ਾ ਹੀ ਮਿਲਿਆ। ਸੋ 9-10 ਲੱਖ ਦੇ ਕਰੀਬ ਫਾਈਲ ਲੱਗੀ ਹੋਣੀ ਹੈ। ਸੋ ਜਿਹੜੇ ਬੱਚਿਆਂ ਨੂੰ ਸੀ ਕਿ ਕੌਨਫੀਡੈਂਸ ਸੀ ਆਪਾਂ ਯਾਰ ਜਦੋਂ ਮਰਜ਼ੀ ਫਾਈਲ ਲਾ ਦਾਂਗੇ, ਅਸੀਂ ਹਲੇ ਵੇਟ ਕਰ ਲੈਂਦੇ ਹਾਂ, ਦੇਖ ਲੈਂਦੇ ਹਾਂ, ਬਟ ਉਹ ਚੀਜ਼ ਹੁਣ ਕਿਤੇ ਖਤਮ ਹੋ ਗਈ ਹੈ। ਉਹ ਹੁਣ ਸਟੂਡੈਂਟਸ ਨੂੰ ਜਲਦ ਤੋਂ ਜਲਦ ਆਪਣੀ Conditional offer letter ਮੰਗਾਣੀ ਪਏਗੀ, because Har province ਆਪਣੇ ਕਾਲਜਸ ਨੂੰ ਇੱਕ ਨੰਬਰ ਆਫ ਐਪਲੀਕੇਸ਼ਨਸ ਦੇਗਾ ਕਿ ਤੁਸੀਂ 5000 ਬੱਚਾ ਕਰ ਸਕਦੇ ਹੋ, ਤੁਸੀਂ 8000 ਕਰ ਸਕਦੇ ਹੋ। ਹੁਣ ਓਨਟਾਰੀਓ 'ਚ ਜੇ 1.5 ਲੱਖ ਦੇ ਕਰੀਬ ਸੀਟ ਆਂਦੀ ਹੈ ਤਾਂ 584 ਡੀਐਲ ਆਈਆਂ। 584। ਸੋ ਕਿੱਦਾਂ ਡਿਵਾਈਡ ਕਰਨਗੇ, ਹੱਲੇ ਸਾਰਾ ਕੁਝ ਕੁਐਸਚਨ ਮਾਰਕ ਹੈ। ਹਰ ਕਾਲਜਸ ਨੂੰ ਕਿੱਦਾਂ ਇਹ ਸੀਟਸ ਮਿਲਣਗੀਆਂ, ਸੋ ਬਹੁਤ ਵੱਡੇ ਹੱਲੇ ਵੀ ਬਹੁਤ ਸਾਰੀਆਂ ਕਨਫਿਊਜ਼ਨਸ ਹੈ, ਬਟ Canada ਤੋਂ ਡੇਲੀ ਅਪਡੇਟਸ ਆ ਰਹੇ ਨੇ।
ਬਿਲਕੁਲ ਠੀਕ ਹੈ ਜਸਮੀਤ ਜੀ, ਇਹਦਾ ਮਤਲਬ ਅਸੀਂ ਇਹ ਸਮਝੀਏ ਕਿ first come first serve base ਹੈ, ਜਿਹਨੇ ਪਹਿਲਾਂ ਐਪਲੀਕੇਸ਼ਨ ਲਾ ਲਈ, ਉਹਦੀ ਕਿਸਮਤ ਹੋਊ ਤਾਂ ਵੀਜ਼ਾ ਮਿਲ ਜਾਊਗਾ, ਹੋ ਸਕਦਾ ਉਹਨੂੰ ਨਾ ਵੀ ਮਿਲੇ।
ਸੀ ਦੇਖੋ, ਵੀਜ਼ਾ ਜੇ ਤੁਸੀਂ GIC ਭਰੀ ਆ ਪੂਰੀ ਔਰ ਤੁਸੀਂ ਕੀ ਕਹਿੰਦੇ ਆ ਟਿਊਸ਼ਨ ਫੀਸ ਭਰੀ ਆ, ਤੁਸੀਂ ਗਵਰਨਮੈਂਟ ਕਾਲਜ 'ਚ ਸਬਮਿਟ ਕਰ ਰਹੇ ਹੋ ਆਪਣੀ ਫਾਈਲ, ਤਾਂ ਵੀਜ਼ਾ ਬਿਲਕੁਲ ਮਿਲੇਗਾ ਹੀ ਮਿਲੇਗਾ। ਵੀਜ਼ਾ ਰਿਫਿਊਜ਼ ਹੋਣ ਦੇ ਚਾਂਸਸ ਬਹੁਤ ਘੱਟ ਹੈ।
ਬਿਲਕੁਲ ਠੀਕ ਹੈ। ਸੋ ਹੁਣ ਮਤਲਬ ਇਹ ਹੈ ਕਿ ਸਟੂਡੈਂਟ ਜਲਦੀ ਤੋਂ ਜਲਦੀ ਆਪਣੀਆਂ ਫਾਈਲਸ ਲਾਉਣ। ਹੁਣ ਕਿਹੜੇ ਇਨਟੇਕ ਲਈ ਤੁਸੀਂ ਫੋਕਸ ਕਰਾ ਰਹੇ ਹੋ?
ਅਸੀਂ ਦੇਖੋ, ਇਸ ਟਾਈਮ ਤੇ ਤਾਂ ਮਈ ਇਨਟੇਕ ਬਹੁਤ ਮੁਸ਼ਕਿਲ ਲੱਗ ਰਿਹਾ ਕਿਉਂਕਿ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਤੇ ਕੋਈ ਕਲੈਰਿਟੀ ਨਹੀਂ ਆਈ ਹੈ। ਸੋ ਸਪਟੈਂਬਰ ਇਨਟੇਕ 'ਚ ਫਾਈਲ ਜ਼ਰੂਰ ਸਟੂਡੈਂਟਸ ਹੁਣ ਆਫਰ ਲੈਟਰ ਅਪਲਾਈ ਕਰਨ। ਜੇ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਤੇ ਅਗਲੇ 10-12 ਦਿਨਾਂ 'ਚ ਕਲੈਰਿਟੀ ਆ ਜਾਂਦੀ ਹੈ, ਤਾਂ ਅਸੀਂ ਜ਼ਰੂਰ ਕੀ ਕਹਿੰਦੇ ਮਈ ਇਨਟੇਕ ਦੀਆਂ ਫਾਈਲਾਂ ਵੀ ਲਾ ਸਕਾਂਗੇ। ਜਿਹੜੇ ਬੱਚਿਆਂ ਨੇ ਮਈ ਦੀ ਫਾਈਲਾਂ ਲਾਈਆਂ ਹੋਈਆਂ, ਮੈਂ ਉਹਨਾਂ ਨੂੰ ਕਹੂੰਗਾ ਘਬਰਾਉਣ ਨਾ, ਕਿ ਜਲਦੀ ਸ਼ਾਇਦ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਤੇ ਕੋਈ ਨਾ ਕੋਈ ਅਪਡੇਟ ਆਏਗਾ ਤੇ ਆਪਾਂ ਫਾਈਲਾਂ ਜ਼ਰੂਰ ਲਗਾ ਸਕਾਂਗੇ।
ਬਿਲਕੁਲ ਠੀਕ ਹੈ ਜੀ। ਸੋ ਬੜੀ ਇੰਪੋਰਟੈਂਟ ਇਨਫੋਰਮੇਸ਼ਨ ਜਸਮੀਤ ਜੀ ਹਮੇਸ਼ਾ ਸਾਡੇ ਨਾਲ ਸ਼ੇਅਰ ਕਰਦੇ ਨੇ। ਸੋ 90413 90412, ਇਸ ਨੰਬਰ ਤੇ ਤੁਸੀਂ ਜਸਮੀਤ ਜੀ ਦੇ ਨਾਲ ਸੰਪਰਕ ਚ ਰਹੋ ਔਰ WhatsApp number ਵੀ ਹੈ ਜਿਹੜਾ ਜਸਮੀਤ ਜੀ ਕੋਲੇ ਰਹਿੰਦਾ, ਤੁਸੀਂ ਡਾਇਰੈਕਟ WhatsApp ਕਰ ਸਕਦੇ ਹੋ। ਜਸਮੀਤ ਜੀ, ਇੱਕ ਵਾਰੀ WhatsApp number ਵੀ ਤੁਸੀਂ ਦੱਸ ਦਿਓ।
9041096100।
ਬਿਲਕੁਲ। ਸੋ 90410 9, ਅੱਗੇ ਕਿੰਨਾ ਜੀ?
96100।
ਹਾਂ, 96100। ਸੋ ਇਸ WhatsApp number ਦੇ ਉੱਤੇ ਵੀ ਤੁਸੀਂ ਆਪਣੇ ਪ੍ਰੋਫਾਈਲ ਜਸਮੀਤ ਜੀ ਨਾਲ ਸ਼ੇਅਰ ਕਰ ਸਕਦੇ ਹੋ। Thank you so much.
Thank you so much.